ਜ਼ਿੰਦਗੀ ਦਾ ਬਸ ਇਹੋ ਹੀ ਸਲੀਕਾ ਹੁੰਦਾ ਹੈ। ਕੋਈ ਵਿਅਕਤੀ ਕੇਵਲ ਹੱਡ ਮਾਸ ਦਾ ਪੁਤਲਾ ਨਹੀਂ ਹੁੰਦਾ, ਵਿਅਕਤੀ ਨੂੰ ਪੂਰਨ ਕਰਦੀ ਹੈ ਉਸ ਦੀ ਸ਼ਖਸੀਅਤ, ਕਿਉਂਕਿ ਹੱਡ ਮਾਸ ਤਾਂ ਸਭ ਵਿੱਚ ਇੱਕੋ ਜਿਹਾ ਹੈ। ਇਹ ਉਸ ਦੀ ਸ਼ਖਸੀਅਤ ਦੇ ਗੁਣ ਹੀ ਹਨ ਜੋ ਉਸ ਨੂੰ ਦੂਜਿਆਂ ਤੋਂ ਵੱਖ ਕਰਦੇ ਹਨ। ਮੈਂ ਗੱਲ ਕਰ ਰਿਹਾ ਹਾਂ ਰੂਬੀ ਮਾਂਗਟ ਦੀ। ਚਲੋ ਪੂਰੀ ਬਾਤ ਪਾਉਂਦੇ ਹਾਂ। ਅਸਲ ਵਿੱਚ ਮੈਂ ਅੱਜ ਘੁੰਮਦਾ ਘੁਮਾਉਂਦਾ ਕੈਲਗਰੀ ਦੀ ਖਾਲਸਾ ਕ੍ਰੈਡਿਟ ਯੂਨੀਅਨ ਦੇ ਦਫ਼ਤਰ ਗਿਆ ਸਾਂ, ਕਿਉਂਕਿ ਇਸ ਸੰਸਥਾ ਦੇ ਚੇਅਰਮੈਨ ਸਰਦਾਰ ਬੀਰ ਸਿੰਘ ਜੀ ਨੂੰ ਵੇਲੇ ਕੁਵੇਲੇ ਮਿਲਣਾ ਮੇਰੀ ਰੂਹ ਦੀ ਖੁਰਾਕ ਹੈ। ਪਰ ਅੱਜ ਸੋਨੇ ਤੇ ਸੁਹਾਗਾ ਉਸ ਵੇਲੇ ਹੋਇਆ ਜਦੋਂ ਇਸ ਦਫ਼ਤਰ ਵਿੱਚ ਇੱਕ ਸਾਦਾ ਪਰ ਪ੍ਰਭਾਵਸ਼ਾਲੀ ਸਨਮਾਨ ਸਮਾਰੋਹ ਚੱਲ ਰਿਹਾ ਸੀ। ਇਹ ਸਨਮਾਨ ਦਿੱਤਾ ਜਾ ਰਿਹਾ ਸੀ ਇੱਥੇ DGM ਦੇ ਤੌਰ ਤੇ ਸੇਵਾਵਾਂ ਨਿਭਾ ਚੁੱਕੀ ਰੂਬੀ ਮਾਂਗਟ ਨੂੰ। ਸਰਦਾਰ ਬੀਰ ਸਿੰਘ ਜੀ, ਸਰਦਾਰ ਜਗਮੋਹਨ ਸਿੰਘ ਸੰਧੂ ਜਨਰਲ ਮੈਨੇਜਰ ਅਤੇ ਦੀਪਤੀ ਅਰੋੜਾ DGM। ਨਾਲੇ ਤਾਂ ਰੂਬੀ ਮਾਂਗਟ ਨੂੰ ਸਨਮਾਨ ਵਜੋਂ ਸ਼੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਭੇਂਟ ਕਰ ਰਹੇ ਸਨ ਤੇ ਨਾਲ ਹੀ DGM ਵਜੋਂ ਨਿਭਾਈਆਂ ਰੂਬੀ ਮਾਂਗਟ ਦੀਆਂ ਸੇਵਾਵਾਂ ਦੀ ਉਸਤਤ ਕਰ ਰਹੇ ਸਨ, ਜਿਸ ਤੋਂ ਪਤਾ ਲੱਗਦਾ ਹੈ ਕਿ ਭਾਵੇਂ ਰੂਬੀ ਮਾਂਗਟ ਹੁਣ ਕਿਸੇ ਹੋਰ ਅਦਾਰੇ ਦਾ ਹਿੱਸਾ ਹਨ, ਪਰ ਖਾਲਸਾ ਕ੍ਰੈਡਿਟ ਯੂਨੀਅਨ ਦੇ ਵਿਹੜੇ ਵਿੱਚ ਉਸ ਦੀ ਸ਼ਖਸੀਅਤ ਦੀ ਮਹਿਕ ਅੱਜ ਵੀ ਬਰਕਰਾਰ ਹੈ। ਉਹ ਰੂਬੀ ਮਾਂਗਟ ਦੀ ਸ਼ਖਸੀਅਤ ਦੇ ਵੱਖ-ਵੱਖ ਪਹਿਲੂਆਂ, ਖਾਸ ਕਰਕੇ ਪੰਜਾਬੀ ਵਿਰਸੇ ਨੂੰ ਸੰਭਾਲਣ ਹਿੱਤ ਉਹਨਾਂ ਵੱਲੋਂ ਤੇ ਉਹਨਾਂ ਦੇ ਜੀਵਨ ਸਾਥੀ ਰਵਿੰਦਰ ਮਾਂਗਟ ਵੱਲੋਂ ਪਾਏ ਜਾ ਰਹੇ ਯੋਗਦਾਨ ਦੀ ਚਰਚਾ ਕਰ ਰਹੇ ਸਨ ਕਿ ਕਿਵੇਂ ਵਸਦਾ ਰਹੇ ਪੰਜਾਬ ਸੰਸਥਾ ਦੇ ਝੰਡੇ ਹੇਠ ਉਹ ਸੱਥ ਮਲਵਈਆਂ ਦੀ ਵਰਗੇ ਪ੍ਰੋਗਰਾਮ ਕਰਵਾ ਕੇ ਇੱਥੋਂ ਦੇ ਲੋਕਾਂ ਨੂੰ ਆਪਣੀਆਂ ਜੜ੍ਹਾਂ ਨਾਲ ਜੋੜ ਰਹੀ ਹੈ। ਤੇ ਇਸ ਮੌਕੇ ਤੇ ਮੈਨੂੰ ਯਾਦ ਆ ਰਿਹਾ ਸੀ ਬਾਬੇ ਨਾਨਕ ਦਾ ਉਹ ਪ੍ਰਸੰਗ, ਜਿਸ ਵਿੱਚ ਕਿਹਾ ਜਾਂਦਾ ਹੈ ਕਿ ਇੱਕ ਵਾਰ ਬਾਬੇ ਨਾਨਕ ਨੇ ਭਾਈ ਬਾਲਾ ਤੇ ਮਰਦਾਨਾ ਨਾਲ ਇੱਕ ਪਿੰਡ ਵਿੱਚ ਜਦੋਂ ਪੜਾਅ ਕੀਤਾ ਤਾਂ ਉਸ ਪਿੰਡ ਵਾਲਿਆਂ ਨੇ ਕੋਈ ਬਹੁਤਾ ਆਦਰ ਸਤਿਕਾਰ ਨਹੀਂ ਵਿਖਾਇਆ, ਪਰੰਤੂ ਬਾਬੇ ਨਾਨਕ ਨੇ ਪਿੰਡ ਵਾਸੀਆਂ ਨੂੰ ਅਸ਼ੀਰਵਾਦ ਦਿੱਤਾ, "ਵਸਦੇ ਰਹੋ।" ਪਰ ਜਦੋਂ ਅਗਲੇ ਪਿੰਡ ਨੇ ਬੇਹੱਦ ਆਦਰ ਮਾਨ ਤੇ ਸਤਿਕਾਰ ਦਿੱਤਾ ਤਾਂ ਉਹਨਾਂ ਅਸ਼ੀਰਵਾਦ ਦਿੱਤਾ, "ਉੱਜੜ ਜਾਓ।" ਇਸ ਗੱਲ ਤੇ ਜਦੋਂ ਭਾਈ ਬਾਲੇ ਤੇ ਮਰਦਾਨੇ ਨੇ ਹੈਰਾਨੀ ਦਾ ਪ੍ਰਗਟਾਵਾ ਕੀਤਾ ਤਾਂ ਬਾਬੇ ਨਾਨਕ ਨੇ ਕਿਹਾ ਕਿ ਪਹਿਲੇ ਪਿੰਡ ਵਾਲੇ ਉੱਥੇ ਹੀ ਰਹਿਣ ਤਾਂ ਠੀਕ ਹੈ, ਇਸ ਲਈ ਮੈਂ ਉਹਨਾਂ ਨੂੰ ਵਸਦੇ ਰਹੋ ਕਿਹਾ ਹੈ, ਪਰ ਦੂਜੇ ਪਿੰਡ ਵਾਲੇ ਉੱਜੜ ਕੇ ਜਦੋਂ ਥਾਂ ਪੁਰਥਾਂ ਜਾਣਗੇ ਤਾਂ ਆਪਣੇ ਆਦਰ ਸਤਿਕਾਰ ਵਾਲੇ ਸਾਰੇ ਗੁਣ ਨਾਲ ਲੈ ਕੇ ਹੀ ਜਾਣਗੇ ਤੇ ਸਾਰੇ ਸਮਾਜ ਨੂੰ ਚੰਗਿਆਈਆਂ ਵੰਡਣਗੇ। ਮੇਰਾ ਖਿਆਲ ਹੈ ਕਿ ਅੱਜ ਇਹਨਾਂ ਹੀ ਭਾਵਨਾਵਾਂ ਨਾਲ ਸਰਦਾਰ ਬੀਰ ਸਿੰਘ ਜੀ ਅਤੇ ਸਰਦਾਰ ਜਗਮੋਹਨ ਸਿੰਘ ਸੰਧੂ ਜੀ ਦੀ ਟੀਮ ਰੂਬੀ ਮਾਂਗਟ ਨੂੰ ਰੁਖਸਤ ਕਰ ਰਹੀ ਹੈ। ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।